ਨਵੇਂ-ਨਵੇਂ ਕਨੇਡਾ ਗਏ ਸਟੂਡੈਂਟ ਮੁੰਡੇ ਕੁੜੀਆਂ ਨਾਲ ਉੱਥੋਂ ਦੇ ਕੁਝ PR ਲੋਕ ਕਿਵੇਂ ਮਾੜੀ ਕਰਦੇ ਹਨ, ਇਸ ਦਾ ਖੁਲਾਸਾ ਕੀਤਾ ਹੈ ਕਨੇਡਾ ਗਈ ਇਸ ਸਟੂਡੈਂਟ ਕੁੜੀ ਨੇ, ਜਿਸ ਨੇ ਦੱਸਿਆ ਕਿ ਕਿਵੇਂ ਉਹਨਾਂ ਨਾਲ ਰਹਿੰਦੀ ਇੱਕ PR ਕੁੜੀ ਨੇ 3 ਕਿੱਲੋ ਖੰਡ ਬਦਲੇ ਹੀ ਇੱਕ ਸਟੂਡੈਂਟ ਕੁੜੀ ਨਾਲ ਕਿੰਨੀ ਮਾੜੀ ਕੀਤੀ। ਤੁਸੀਂ ਵੀ ਸੁਣੋ ਇਸ ਕੁੜੀ ਕੋਲੋਂ ਕਨੇਡਾ ਦੇ ਕੌੜੇ ਸੱਚ ਦੀ ਪੂਰੀ ਕਹਾਣੀ ਤੇ ਜੇਕਰ ਤੁਹਾਨੂੰ ਵੀ ਕੁੜੀ ਦੀਆਂ ਗੱਲਾਂ ਸੱਚੀਆਂ ਲੱਗਣ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਅੱਗੇ ਆਉਣ ਵਾਲੇ ਆਪਣੇ ਸਟੂਡੈਂਟ ਭੈਣ ਭਰਾ ਵੀ ਇਹਨਾਂ ਗੱਲਾਂ ਦਾ ਧਿਆਨ ਰੱਖ ਸਕਣ।
ਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਆਪ ਦੇ ਨਾਲ ਜਿਹੜੀ ਗੱਲ ਬੀਤੀ ਕੁਛ ਕੁ ਮਹੀਨੇ ਪਹਿਲਾਂ। ਮੇਰੀ ਕੁੜੀਆਂ ਨਾਲ ਹੈਗੀ ਸੀ ਇੱਥੇ ਗਰੋਸਰੀ ਸਾਂਝੀ, ਮਤਲਬ ਰੋਟੀ ਪਾਣੀ ਸਾਂਝਾ ਸੀ। ਮਤਲਬ ਇੱਕ ਜਾਣਾ ਲੈ ਆਉਂਦਾ ਸੀਗਾ ਹਨਾ, ਤੇ ਉਹ ਚੱਲ ਜਿਹਦੇ ਕੋਲ ਗੱਡੀ ਸੀ ਉਹ ਲੈ ਆਉਂਦਾ ਸੀ, ਬਾਕੀਆਂ ਨੂੰ ਬਿੱਲ ਬਣਾ ਕੇ ਦੇ ਦਿੱਤਾ ਜਾਂਦਾ ਸੀਗਾ ਵੀ ਭਾਈ ਅੱਜ 800 ਦਾ ਰਾਸ਼ਨ ਆ ਗਿਆ ਸਾਰਿਆਂ ਦਾ, ਇੱਦਾਂ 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 ਕਰਕੇ ਕਿੰਨਾ ਵੀ ਆ ਗਿਆ। ਪਹਿਲਾਂ ਨਾਰਮਲ ਆਉਂਦਾ, ਜਦੋਂ ਮਤਲਬ ਪਤਾ ਲੱਗਦਾ ਇੱਥੇ 200-250 ਤੱਕ ਗਰੋਸਰੀ ਪੂਰੀ ਵਧੀਆ ਫਰੂਟਸ ਦੇ ਨਾਲ ਹਨਾ ਹੋ ਜਾਂਦੀ ਆ। ਤੇ ਉਦੋਂ ਕੀ ਹੋਇਆ ਵੀ ਉਹ 300-300, 400-400 ਬਿੱਲ ਆਉਣ ਲੱਗ ਗਿਆ। ਉਹ ਕੁੜੀ ਕਹਿੰਦੀ, ਨਾਲ ਦੀ ਵੀ ਇੱਕ ਕਹਿੰਦੀ ਵੀ ਮੇਰੇ 'ਚ ਇੰਨੀ ਪਹੁੰਚ ਨਹੀਂ, ਵੀ ਮੈਂ ਤਾਂ ਨਹੀਂ ਖਰਚਾ ਚੱਕ ਸਕਦੀ, ਵੀ ਪਲੀਜ਼ ਮੈਂ ਆਪਣੀ ਗਰੋਸਰੀ ਅੱਡ ਕਰਨੀ ਆ, ਠੀਕ ਹੈ। ਤੇ ਉਹ ਜਿਹੜੀ ਕੁੜੀ ਮੇਨ ਸੀ, ਜਿਹੜੀ ਸੌਦਾ ਲੈ ਕੇ ਆਉਂਦੀ ਹੁੰਦੀ ਸੀ, ਜਿਹਦੇ ਕੋਲ ਗੱਡੀ ਸੀ, ਉਹ ਕਹਿੰਦੀ ਵੀ ਜੇ ਤੂੰ ਨਾ ਆਪਦੀ ਗਰੋਸਰੀ ਅੱਡ ਕਰਨੀ ਆ ਤਾਂ ਫਿਰ ਠੀਕ ਆ, ਆਪਦਾ ਰਾਸ਼ਨ ਅੱਡ ਲਿਆ। ਮੈਂ ਉਹਨੂੰ ਕਿਹਾ ਵੀ ਰਾਸ਼ਨ ਤਾਂ ਪਹਿਲਾਂ ਹੀ ਇੰਨਾ ਪਿਆ ਗਾ, ਵੀ ਆਪਣਾ ਇੰਨਾ ਸਮਾਨ ਪਿਆ ਗਾ ਹਨਾ, ਵੀ ਇਹਦੇ ਵਿੱਚੋਂ ਤੈਨੂੰ ਡਿਵਾਈਡ ਕਰਕੇ ਦੇ। ਉਹ ਨਾ 3 ਕਿੱਲੋ ਖੰਡ ਸੀ, 3 ਕਿੱਲੋ ਖੰਡ। ਤੇ ਵੈਸੇ ਤਾਂ ਉਹ ਮਤਲਬ ਕਿ ਕਹਿੰਦੀ ਵੀ ਮੈਂ ਬਹੁਤ ਵੱਡੀ ਪੋਹ ਆ, ਜੋ ਆ, ਸ਼ਿਫਟ ਮੈਨੇਜਰ ਆ, ਫਲਾਨਾ ਧਮਕਾ, ਕਾਹਦੀਆਂ ਮੈਨੇਜਰ ਗਿਰੀਆਂ, ਠੀਕ ਹੈ। ਉਦੋਂ ਬਾਅਦ ਤੇ 3 ਕਿੱਲੋ ਖੰਡ ਪਿੱਛੇ ਮੈਨੂੰ ਉਹਨੇ ਪਿਕਅਪ ਕੀਤਾ ਮੇਰੀ ਜੋਬ ਤੋਂ, ਤੇ $20 ਉਹਨੂੰ ਮੈਂ ਪੇ ਕੀਤੇ। ਉਹ ਮੈਥੋਂ, ਮੈਂ ਉਹਨੂੰ ਪੇ ਕਰਦੀ ਹੁੰਦੀ ਸੀਗੀ ਕਿ ਜਦੋਂ ਵੀ ਮੈਨੂੰ ਮੇਰੀ ਜੋਬ ਤੋਂ ਚੱਕਦੀ ਸੀ, ਉਸ ਟਾਈਮ ਮੇਰੇ ਕੋਲ ਗੱਡੀ ਨਹੀਂ ਸੀ। ਉਹਨੂੰ $20 ਇੱਕ ਪਾਸੇ ਦੇ ਪੇ ਕੀਤੇ, ਮੈਂ ਰੋਕ ਲਈ ਰਸਤੇ ਦੇ ਵਿੱਚ। ਮੈਂ ਕਿਹਾ ਵੀ ਯਾਰ ਤੁਸੀਂ ਹਨਾ ਵੀ, ਉਹ ਕਹਿੰਦੀ ਵੀ ਉਹਨੇ ਰਾਸ਼ਨ ਅੱਡ ਕਰ ਲਿਆ, ਜੋ ਕਰ ਲਿਆ, ਬੋ ਕਰ ਲਿਆ। ਮੈਂ ਕਿਹਾ ਚੱਲ ਕੋਈ ਨਾ, ਵੀ ਜਿਹੜਾ ਉਹਦਾ ਰਾਸ਼ਨ ਬਣਦਾ ਉਹ ਤਾਂ ਤੁਸੀਂ ਦੇ ਦਿਓ, ਅਗਲੇ 'ਚ ਨਹੀਂ ਪਹੁੰਚ ਹੈਗੀ, ਉਹ ਨਹੀਂ ਇੰਨਾ ਖਰਚਾ ਕਰਨਾ ਚਾਹੁੰਦੀ, ਅਗਲਾ ਘੱਟ ਖਾਵੇ, ਅਗਲਾ ਵੱਧ ਚਾਹੇ ਚਾਹੇ ਯਾਰ ਅਗਲਾ ਗੁਰੂ ਘਰ ਜਾ ਕੇ ਖਾਵੇ ਹਨਾ, ਵੀ ਤੁਹਾਨੂੰ ਕੀ ਪ੍ਰੋਬਲਮ ਆ। ਉਹ ਕਹਿੰਦੀ ਖੰਡ ਤਾਂ ਨਹੀਂ ਮੈਂ ਦਿੰਦੀ। ਉਸ ਕੁੜੀ ਨੇ 3 ਕਿੱਲੋ ਖੰਡ ਦੱਬੀ ਉਹਦੀ, ਮਤਲਬ ਕਿ ਉਹ ਕੀ, ਉਹ ਗਈ ਹੈ ਨਾ ਵਿਚਾਰੀ, ਆਪਦਾ ਸਮਾਨ ਜਿਹਾ ਲੈ ਆਈ ਹੈ ਨਾ ਜਾ ਕੇ। ਜਿਹੜੀ ਕੁੜੀ ਨੇ ਖੰਡ ਦੱਬੀ 3 ਕਿੱਲੋ, ਉਹ ਇੱਥੋਂ ਦੀ PR ਸੀ ਤੇ ਆਪਦਾ ਉਹਦੇ ਕੋਲ ਘਰ ਸੀਗਾ। ਤੇ ਯਾਰ ਮੈਨੂੰ ਐ ਨਹੀਂ ਸਮਝ ਲੱਗਦੀ, ਹੁਣ ਮੈਨੂੰ ਇਹ ਕਹਿਣੀ ਆ ਵੀ ਜਿਹੜੀ ਤੂੰ 3 ਕਿੱਲੋ ਖੰਡ ਦੱਬੀ ਸੀ, ਉਹਦੇ ਨਾਲ ਦੂਜਾ ਘਰ ਲੈ ਲਈ, ਕੋਈ ਬੰਗਲਾ ਲਵੀਂ, ਜਿਹੜਾ ਪਹਿਲਾਂ ਵਾਲਾ ਘਰ ਲਿਆ ਬੇਕਾਰ ਜਿਹਾ ਉਹ ਨਾ ਲਵੀਂ, ਕੋਈ ਬੰਗਲਾ ਲਵੀਂ, ਵੀ ਕੋਈ ਗੱਲ ਬਣ ਤਾਂ ਜਾਵੇ, ਪਤਾ ਤਾਂ ਲੱਗ ਜੇ ਵੀ ਖੰਡ ਲੱਗੀ ਆ ਬੰਗਲੇ ਤੇ। ਉਹ ਤੂੰ ਦੂਜਿਆਂ ਦਾ ਖਾ ਖਾ ਕੇ ਹਨਾ ਕਿੱਥੋਂ ਤੂੰ ਮਹਿਲ ਖੜੇ ਕਰ ਲੇਂਗੀ। ਇਹ ਨਾ ਕਿ ਦਿਖਾਵੇ ਨੂੰ ਲੋਕ ਗੁਰਦੁਆਰਾ ਸਾਹਿਬ ਜਾਂਦੇ ਆ, ਪਰ ਅੰਦਰੋਂ ਮਨ ਉਹੋ ਜਿਹਾ ਲੋਕਾਂ ਦਾ ਨਹੀਂ ਹੁੰਦਾ। ਜ਼ਰੂਰੀ ਨਹੀਂ ਹੈਗਾ ਕਿ ਹਨਾ ਵੀ ਜੇ ਇੱਥੋਂ ਦੇ ਲੋਕ ਦੇਖਣ 'ਚ ਚੰਗੇ ਲੱਗਦੇ ਨੇ, ਜਾਣਾ ਗੁਰੂ ਘਰ ਆ, ਕਰਨੀਆਂ ਚੰਗੀਆਂ ਗੱਲਾਂ, ਪਰ ਅੰਦਰੋਂ ਜੋ ਸਟੂਡੈਂਟਾਂ ਨੂੰ ਨਵਿਆਂ ਨੂੰ ਖਾਣਾ। ਜਿਵੇਂ ਜਿਵੇਂ ਸੁਰਤ ਆਉਂਦੀ ਹੈ ਨਾ ਜਵਾਕਾਂ ਨੂੰ, ਉਹ ਸੰਭਲਦੇ ਜਾਂਦੇ ਨੇ ਹਨਾ।
ਉਹਨਾਂ ਦੇ ਕ੍ਰੈਡਿਟ ਕਾਰਡ ਨਹੀਂ ਬਣੇ ਹੁੰਦੇ, ਉਹਨਾਂ ਦਾ ਕੋਈ ਡੈਬਿਟ ਕਾਰਡ ਨਹੀਂ ਆਇਆ ਹੁੰਦਾ ਬੈਂਕ ਤੋਂ, ਫਿਲਹਾਲ ਉਹ ਨਿਊ ਹੁੰਦੇ ਨੇ, ਬੜੀ ਲੁੱਟ ਮਚਾਈ ਜਾਂਦੀ ਆ। ਵਿਚਾਰਾ ਡਰਦਾ ਹਨਾ, ਛੇਪ ਮੰਨਦਾ ਕਿ ਯਾਰ ਕੁੜੀ ਰਿਸ਼ਤੇਦਾਰੀ ਚੋਂ ਇੱਦਾਂ ਇੱਦਾਂ ਕਰਕੇ ਆ। ਜਿੰਨਾ ਇੱਥੇ ਆਪਦੇ ਮਾਰ ਕਰਦੇ ਨਾ, ਉੱਥੇ ਕੋਈ ਮਾਰ ਨਹੀਂ ਕਰਦਾ ਹੈਗਾ। ਪਲੀਜ਼ ਜਦੋਂ ਵੀ ਤੁਸੀਂ ਇੱਥੇ ਆਉਣੇ ਹੋ ਕਨੇਡਾ ਦੇ ਵਿੱਚ, ਕਿਸੇ ਨਾਲ ਆਪਦਾ ਰੋਟੀ ਪਾਣੀ ਸਾਂਝਾ ਨਾ ਰੱਖੋ। ਖੰਡ ਵਾਲੀ ਵੀਡੀਓ ਬਣਾਉਣ ਦਾ ਮਕਸਦ ਤਾਂ ਵੀਰੇ ਇਹੀ ਆ ਕਿ ਜਦੋਂ ਹੁਣ ਨਵੇਂ ਸਟੂਡੈਂਟ ਆਉਣਗੇ, ਤੁਹਾਨੂੰ ਪਤਾ ਸੈਪਟੈਂਬਰ ਇਨਟੇਕ ਦੇ ਵਿੱਚ ਨਵੇਂ ਆਉਣੇ ਆ, ਕਿ ਵੀਰੇ ਆਪਦਾ ਰਾਸ਼ਨ ਪਾਣੀ ਅੱਡ ਰੱਖਿਓ ਤੇ ਹਨਾ ਸਾਰਾ ਰਾਸ਼ਨ ਪਾਣੀ ਤੁਹਾਨੂੰ ਇੱਥੇ ਵਾਲੇ PR ਲੋਕਾਂ ਦਾ ਵੀ ਖਰਚਾ ਝੱਲਣਾ ਪੈਣਾ ਗਾ। ਥੋੜ੍ਹਾ ਕੁ ਦਿਮਾਗ ਤੋਂ ਕੰਮ ਲਿਆ ਕਰੋ। ਐਨੇ ਭੋਲੇ ਭਾਲੇ ਹੁੰਦੇ ਆ ਨਾ ਯਾਰ, ਸੱਚੀ ਇਹ ਗੱਲਾਂ ਮੇਰੇ ਨਾਲ ਵੀ ਹੋਈਆਂ ਨੇ ਹਨਾ, ਕਿੰਨੀਆਂ ਹੀ ਲੁੱਟਾਂ ਹੋਈਆਂ। ਪਤਾ ਨਹੀਂ ਹੁਣ ਮੈਂ ਦੇਖਣਾ ਜਾ ਕੇ ਕਿ ਯਾਰ ਉਹਨਾਂ ਦੇ ਮਹਿਲ ਬਣ ਗਏ ਕਿ ਰਹਿ ਗਏ, ਕੀ ਪਤਾ ਅਗਲੇ ਨੇ ਕਿੱਡਾ ਕੁ ਬੰਗਲਾ ਲੈ ਲਿਆ ਹੋਵੇ। ਤੇ ਵੀ ਪਲੀਜ਼ ਨਵੇਂ ਸਟੂਡੈਂਟਾਂ ਨੂੰ ਖਾਇਆ ਨਾ ਕਰੋ ਹਨਾ, ਮਾਂ ਪਿਓ ਬਹੁਤ ਔਖੇ ਹੋ ਕੇ ਭੇਜਦੇ ਨੇ ਇੱਥੇ। ਪਤਾ ਨਹੀਂ ਕਿਸੇ ਨੇ ਸੋਨਾ ਵੇਚਿਆ ਹੁੰਦਾ, ਕਿਸੇ ਨੇ ਜ਼ਮੀਨਾਂ ਵੇਚੀਆਂ ਹੁੰਦੀਆਂ ਨੇ। ਆ ਖੰਡਾ ਖੁੰਡਾ ਦੱਬ ਕੇ ਤਾਂ ਨਾ ਹੋਰ ਨਾ ਕਿਤੇ ਤੂੰ ਇੱਥੇ ਡੋਜ ਲੈ ਲੈ।